ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿੱਥੇ ਤੁਸੀਂ ਅਧਿਕਾਰੀਆਂ ਦੀ ਗ੍ਰਿਫਤ ਦੇ ਵਿੱਚ ਮੂੰਹ ਦੇ ਉੱਤੇ ਰੁਮਾਲਾ ਬੰਨੀ ਜਿਨ੍ਹਾਂ ਵਿਅਕਤੀ ਨੂੰ ਦੇਖ ਰਹੇ ਹੋ, ਇਹ ਕੋਈ ਆਮ ਵਿਅਕਤੀ ਨਹੀਂ, ਸਗੋਂ ਥਾਣੇ ਦਾ ਇੱਕ ASI ਤੇ ਦੋ ਹੌਲਦਾਰ ਨੇ, ਜਿਨ੍ਹਾਂ ਨੂੰ ਕਿ ਰੰਗੇ ਹੱਥੀਂ ਕਾਬੂ ਕੀਤਾ ਗਿਆ ਵਿਜੀਲੈਂਸ ਬਿਊਰੋ ਬਠਿੰਡਾ ਦੀ ਟੀਮ ਦੇ ਵੱਲੋਂ, ਕਿਉਂਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਇਹਨਾਂ ਦੇ ਵੱਲੋਂ ਰਿਸ਼ਵਤ ਲਈ ਜਾਂਦੀ ਹੈ, ਜਿਸ ਨੂੰ ਕਿ ਰੰਗੇ ਹੱਥੀਂ ਕਾਬੂ ਕੀਤਾ ਗਿਆ। ਜਿਸ ਪੀੜਤ ਨੌਜਵਾਨ ਨੇ ਇਹਨਾਂ ਦੀ ਸ਼ਿਕਾਇਤ ਦਿੱਤੀ, ਉਹਨਾਂ ਨੇ ਕਿਹਾ ਕਿ ਅਸੀਂ ਪੂਰੇ ਮਾਮਲੇ ਬਾਰੇ ਤਾਂ ਨਹੀਂ ਦੱਸ ਸਕਦੇ, ਪਰ ਇਹਨਾਂ ਨੇ ਸਾਡੇ ਤੋਂ ਰਿਸ਼ਵਤ ਲਈ ਸੀ, ਜਿਹਦੇ ਚੱਲਦੇ ਦੀ ਸ਼ਿਕਾਇਤ ਦਿੱਤੀ ਗਈ ਤੇ ਅੱਜ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ।
ਇਹ ਤਾਂ ਜੀ ਦੇਖੋ ਜੀ, ਹਾਲੇ ਤੱਕ ਤਾਂ ਦੇਖੋ ਵੀ ਸੀਕਰੇਟ ਹੀ ਹੈ ਇਹ, ਹਾਲੇ ਤਾਂ ਅਸੀਂ ਦੱਸਦੇ ਨਹੀਂ ਕੋਈ ਇੰਨਾ। ਤੇ ਬਾਕੀ ਜਿੰਨੀ ਅਸੀਂ ਉਮੀਦ ਲਾਈ ਸੀ ਵਿਜੀਲੈਂਸ ਟੀਮ ਤੋਂ, ਜਿੰਨੀ ਲਾਈ ਸੀ ਬਠਿੰਡਾ ਵਿਜੀਲੈਂਸ ਟੀਮ ਤੋਂ, ਉਨੀ ਉਹ ਖਰੇ ਉਤਰੇ ਨਹੀਂ। ਕੋਈ ਉਹਨਾਂ ਨੇ ਕੋਈ ਭੇਦਭਾਵ ਨਹੀਂ ਉਹ ਕਰਿਆ, ਕੋਈ ਉਹ ਨਹੀਂ ਕਰਿਆ, ਸਹੀ ਕਰਿਆ ਉਹਨਾਂ ਨੇ।
ਨਹੀਂ, ਸਹੀ ਕਾਰਵਾਈ ਨਹੀਂ ਕੀਤੀ?
ਸਹੀ ਕਰੀ ਹੈ ਕਾਰਵਾਈ।
ਅੱਛਾ, ਸਹੀ ਕਾਰਵਾਈ ਕੀਤੀ। ਮੈਂ ਰਿਸ਼- ਰਿਸ਼ਵਤ ਮੰਗੀ ਤੁਹਾਡੇ ਤੋਂ, ਕੀ ਗੱਲ ਸੀ ਮੁੰਡੇ ਦਾ?
ਰਿਸ਼ਵਤ ਰਿਸ਼ਵਤ ਦਾ ਕੇਸ ਹੀ ਸੀਗਾ ਜੀ।
ਹਾਂ।
ਰਿਸ਼ਵਤ ਮੰਗੀ ਗਈ ਸੀ ਤੇ ਜਿਹੜੀ ਗਾਂਹ ਗੱਲ ਆ ਉਹ ਵੀ ਅਸੀਂ ਨਹੀਂ ਦੱਸਦੇ ਵੀ ਉਹ ਥੋੜੀ ਵੀ ਜਦੋਂ ਕੋਈ ਉਹ ਕੇਸ ਗਾਂਹ ਵਧਿਆ, ਉਹ ਆਈ ਜਾਊਗੀ ਸਾਹਮਣੇ।
ਉੱਥੇ ਇਸ ਮਾਮਲੇ ਨੂੰ ਲੈ ਕੇ ਮੁਲਾਜ਼ਮਾਂ ਨੇ ਦੱਸਿਆ ਹੈ ਕਿ ਪੰਤਾਲੀ ਹਜ਼ਾਰ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ ਤੇ ਚਾਲੀ ਹਜ਼ਾਰ ਦੇ ਵਿੱਚ ਸੌਦਾ ਤੈਅ ਹੋਇਆ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਹੁਣ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਫੜਿਆ।
ਉਹਦੇ 'ਚ ਐਨਡੀਪੀਐਸ ਐਕਟ ਦਾ ਮਾ- ਮਾਮਲਾ ਸੀਗਾ ਤੇ ਨਾਲ ਇਹਦੇ 'ਚ ਡਰੱਗਸ ਸੀਗਾ, ਆਪਣੇ ਐਕਸਾਈਜ਼ ਐਕਟ ਦਾ। ਇਹਨਾਂ ਦੇ ਫਾਦਰ ਤੇ ਪਰਚਾ ਦਰਜ ਹੋਇਆ ਕਰਨਵੀਰ ਦੇ। ਉਹਦੀ ਹੈਲਪ ਕਰਨ ਵਾਸਤੇ ਇਹਨਾਂ ਨੇ ਰਿਸ਼ਵਤ ਦੀ ਡਿਮਾਂਡ ਕੀਤੀ ਸੀ। ਪਹਿਲਾਂ ਪੰਤਾਲੀ ਹਜ਼ਾਰ ਤੇ ਕੀਤੀ ਸੀ, ਫਿਰ ਬਾਅਦ ਦੇ ਵਿੱਚ ਚਾਲੀ ਤੇ ਆ ਗਏ। ਬਾਅਦ ਦੇ ਵਿੱਚ ਉਹਨਾਂ ਨੇ ਕਹਿੰਦਾ ਵੀਹ ਹਜ਼ਾਰ ਰੁਪਇਆ ਦੇ ਦੇ। ਤਾਂ ਇਹ ਕੁਲਵੀਰ ਸਿੰਘ ਨੇ ਰੈੱਡ ਹੈਂਡਡ ਫੜਿਆ ਇੱਥੇ। ਹਾਂ, ਜਦੋਂ ਵੀਹ ਹਜ਼ਾਰ ਰੁਪਇਆ ਇਹਨੇ ਲਿਆ ਸੀ ਤੇ ਕੁਆਟਰ 'ਚ ਰੱਖਤਾ ਸੀ। ਉਸ ਤੋਂ ਬਾਅਦ ਉਹ ਕੁਆਟਰ 'ਚ ਬਰਾਮਦ ਹੋਇਆ। ਜਿਹੜਾ ਕੁਆਟਰ ਜਸਕੌਰ ਸਿੰਘ ASI ਦਾ, ਉਥੇ ਜਦੋਂ ਅਸੀਂ ਸਰਚ ਕੀਤੀ, ਉੱਥੋਂ ਸ਼- ਸਾਢੇ ਸਵਾ ਪੰਜ ਲੀਟਰ ਜਿਹੜੀ ਸ਼ਰਾਬ ਵੀ ਮਿਲੀ ਹੈ ਨਜਾਇਜ਼, ਉਹ ਵੀ ਅਸੀਂ ਇੱਥੋਂ ਕਬਜ਼ੇ 'ਚ ਲਈ ਹੈਗੀ। ਇਹਨਾਂ ਦੀ ਆਪਸ ਦੇ ਵਿੱਚ ਤਿੰਨਾਂ ਦੀ ਕਾਲਿੰਗ ਹੁੰਦੀ ਰਹੀ ਹੈ ਉਹਦੇ ਨਾਲ, ਤੇ ਉਸ ਕਾਲਿੰਗ ਦੇ ਆਧਾਰ ਤੇ ਇਹਨਾਂ ਦੋਨਾਂ ਨੂੰ ਅਸੀਂ ਉਹ, ਇਹ- ਇਹ- ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਰਜਿਸਟਰਡ ਕੀਤੀ ਹੈ ਤਿੰਨਾਂ ਦੀ, ਤੇ ਇਹਦੇ 'ਚ ਪਹਿਲਾਂ ਕੁਲਵੀਰ ਦੇ ਖਿਲਾਫ ਆ, ਬਾਕੀਆਂ ਨੂੰ ਅਸੀਂ ਨਾਮਜ਼ਦ।
ਖੈਰ ਦੇਖਿਆ ਜਾਵੇ ਤਾਂ ਇੱਕ ਪਾਸੇ ਤਾਂ ਇਹ ਸਰਕਾਰੀ ਮੋਟੀਆਂ ਤਨਖਾਹਾਂ ਲੈਂਦੇ ਨੇ, ਇਸ ਦੇ ਬਾਵਜੂਦ ਵੀ ਕਈ ਅਜਿਹੇ ਪੁਲਿਸ ਅਧਿਕਾਰੀ ਨੇ ਜੋ ਕਿ ਖਾਕੀ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।